Sukhpal Singh Khaira ਦੇ ਵੱਲੋਂ ਅੱਜ ਨਵੀਂ ਪਾਰਟੀ ਪੰਜਾਬੀ ਏਕਤਾ ਪਾਰਟੀ ਬਣਾਈ ਗਈ ਹੈ। ਐਮਐਲਏ, ਆਮ ਆਦਮੀ ਪਾਰਟੀ ਦੇ ਐਮਐਲਏ ਬਲਦੇਵ ਸਿੰਘ ਸਾਡੇ ਨਾਲ ਨੇ। ਇਸ ਪਾਰਟੀ ਨੂੰ ਕਿਵੇਂ ਦੇਖਦੇ ਹੋ ਤੇ ਕੀ ਉਮੀਦਾਂ ਨੇ ਤੁਹਾਨੂੰ ਇਸ ਪਾਰਟੀ ਤੋਂ?
ਜਿਹੜੀ ਅੱਜ ਖਹਿਰਾ ਸਾਹਿਬ ਨੇ ਪਾਰਟੀ ਨਵੀਂ ਬਣਾਈ ਹੈ, ਪੰਜਾਬੀ ਏਕਤਾ ਪਾਰਟੀ, ਉਹਦੇ ਵਿੱਚ ਸਾਡਾ ਜਿਹੜਾ ਅੱਜ ਦਾ ਸਾਡਾ ਇੱਥੇ ਆਉਣਾ ਸੀਗਾ, 6 ਐਮਐਲਏ ਆਏ ਆ ਆਮ ਆਦਮੀ ਪਾਰਟੀ ਦੇ, ਜਿਹੜੇ ਬਾਗੀ ਜਿਹੜੇ ਕਹਿੰਦੇ ਆ, ਅਸੀਂ ਉਹਨਾਂ ਨੂੰ ਸਿਰਫ ਤੇ ਸਿਰਫ ਅੱਜ ਵਧਾਈ ਦੇਣ ਵਾਸਤੇ ਆਏ ਸੀ। ਇਵੇਂ ਗਾਂਧੀ ਸਾਹਿਬ ਆਏ ਸੀ ਵੀ ਜਦੋਂ ਕੋਈ ਨਵਾਂ ਘਰ ਬਣਦਾ ਹੈ, ਦੁਕਾਨ ਬਣਦੀ ਹੈ ਜਾਂ ਕੋਈ ਆਪਾਂ ਵਿਆਹ ਸ਼ਾਦੀ ਕਰਦੇ ਆ, ਨਵੀਂ ਚੀਜ਼ ਹੁੰਦੀ ਹੈ ਤੇ ਲੋਕ ਵਧਾਈਆਂ ਦਿੰਦੇ ਆ। ਅਸੀਂ ਤਾਂ ਸਿਰਫ ਵਧਾਈ ਦੇ ਤੌਰ ਤੇ ਇੱਥੇ ਅੱਜ ਪਹੁੰਚੇ ਹਾਂ।
ਤੁਹਾਡਾ ਇਸ ਪਾਰਟੀ ਨਾਲ ਕੋਈ ਵਾਸਤਾ ਨਹੀਂ?
ਹਜੇ ਤੱਕ ਜਿਹਦੇ ਕੋਈ ਨਹੀਂ। ਜਿੱਦਣ ਵਾਸਤਾ ਹੋਇਆ ਉਦੋਂ ਮਾਸਟਰ ਬਲਦੇਵ ਸਿੰਘ ਇੱਕ ਥਾਪੜੂਗਾ ਵੀ ਆ ਚੱਲਿਆ ਮੈਂ, ਉਦੋਂ ਖੜਾਂਗੇ ਨਾਲ। ਹਜੇ ਕੋਈ ਇਨਕਲਾਬ ਦੂਜਾ ਕੋਈ ਅਸਤੀਫੇ ਦੀ ਗੱਲ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ, ਨਾ ਪਾਰਟੀ ਛੱਡੀ ਹੈ, ਨਾ ਅਸਤੀਫਾ ਦਿੱਤਾ, ਕੁਛ ਨਹੀਂ। ਮੈਂ ਆਪਦੇ ਲੋਕਾਂ ਦੇ ਨਾਲ ਵਿਧਾਨ ਸਭਾ ਦੇ ਵਿੱਚ, ਮੇਰੇ ਜੈਤੋ ਦੇ ਵਿੱਚ ਜਿਹੜੇ ਲੋਕਾਂ ਨੇ ਦਿਨ ਪਰ ਰਾਤ ਇੱਕ ਕੀਤਾ ਹੈ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਸੋਚਾਂਗੇ ਇਹਨਾਂ ਗੱਲਾਂ ਦਾ।
ਨਹੀਂ, ਤੁਹਾਡੇ ਅਸਤੀਫੇ ਦੀ ਗੱਲ ਚੱਲਦੀ ਸੀ ਕਿ ਤੁਸੀਂ ਅਸਤੀਫਾ ਦੇ ਕੇ ਤੇ ਖਹਿਰਾ ਸਾਹਿਬ ਦੇ ਨਾਲ ਆ ਰਹੇ ਹੋ।
ਹਜੇ ਤੱਕ ਕੋਈ ਅਸਤੀਫਾ ਨਹੀਂ, ਨਾ ਕੋਈ ਪਾਰਟੀ ਛੱਡੀ ਹੈ। ਬਾਗੀ ਜ਼ਰੂਰ ਆ ਹਜੇ, ਆਮ ਆਦਮੀ ਪਾਰਟੀ ਤੋਂ ਬਾਗੀ ਹਜੇ ਰਵਾਂਗੇ ਜਿੰਨਾ ਚਿਰ ਉਹ ਸਾਨੂੰ ਸੈਟੀਸਫਾਈ ਨਹੀਂ ਕਰਾਉਂਦੇ, ਕਿਉਂਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ 'ਤੇ ਸਾਨੂੰ ਲੜਨਾ ਬਣਦਾ। ਅਸੀਂ ਜਦੋਂ ਮੈਂ ਨੌਕਰੀ ਛੱਡ ਕੇ ਆਇਆ ਸੀ, ਮੇਰੇ 4 ਸਾਲ ਸਰਵਿਸ ਦੇ ਰਹਿੰਦੇ ਸੀ, ਉਦੋਂ ਇਹ ਸੋਚ ਕੇ ਆਏ ਸੀਗੇ ਵੀ ਪੰਜਾਬ ਲਈ ਕੁਝ ਕਰਨਾ ਹੈ। ਜੇ ਉਹ ਉਸ ਪਾਸੇ ਜਾਣਗੇ ਫਿਰ ਉਹਨਾਂ ਨਾਲ ਖੜ੍ਹ ਜਾਂਗੇ, ਜੇ ਉਹ ਪਤਾ ਲੱਗਦਾ ਵੀ ਸਾਨੂੰ ਵੀ ਉਹ ਕਰ ਨਹੀਂ ਸਕਦੇ ਕੁਛ, ਫਿਰ ਅਸੀਂ ਨਵਾਂ ਕੋਈ ਸਾਡਾ।
ਨਹੀਂ, ਆਪ ਤੁਸੀਂ ਅਜੇ ਗੁੰਜਾਇਸ਼ ਰੱਖੀ ਹੈ ਤੇ ਖਹਿਰਾ ਸਾਹਿਬ ਕੋ ਪਾਰਟੀ ਛਡਵਾ ਕੇ ਤੁਸੀਂ ਨਵੀਂ ਪਾਰਟੀ ਬਣਵਾਤੀ।
ਨਹੀਂ, ਅਸੀਂ ਥੋੜ੍ਹੇ ਛਡਾਈ ਹੈ, ਅਸੀਂ ਥੋੜ੍ਹੇ ਛਡਾਈ। ਹੁਣ ਜੇ ਮਤਲਬ ਇਹ ਮਾਸਟਰ ਜੀ ਮੈਨੂੰ ਕਹਿਣ ਵੀ ਮਾਸਟਰ ਜੀ ਅਸਤੀਫਾ ਦੇ, ਐਂ ਥੋੜ੍ਹਾ ਥੋੜ੍ਹਾ ਦੇ ਦੂੰਗਾ। ਉਹ ਤਾਂ ਲੋਕਾਂ ਦੇ ਵਿੱਚ ਵਿਚਰੇ ਹੈ, ਲੋਕਾਂ ਦੇ ਵਿੱਚ ਜਾ ਕੇ ਕਿੰਨੀਆਂ ਕਾਨਫਰੰਸਾਂ ਹੋ ਗਈਆਂ, ਮਾਰਚ ਕੀਤਾ ਹੈ, ਪੈਦਲ ਮਾਰਚ ਕੀਤਾ ਹੈ, ਤਾਂ ਜਿਵੇਂ ਜਿਵੇਂ ਲੋਕ ਉਹਨਾਂ ਨੂੰ ਕਹਿੰਦੇ ਉਵੇਂ ਉਵੇਂ ਕਰਨਾ ਪੈਣਾ।
ਨਹੀਂ, ਕਿਹਾ ਜਾ ਰਿਹਾ ਨਾ ਤੁਹਾਡੀ ਸਾਰਿਆਂ ਦੀ ਸਟ੍ਰੈਟਜੀ ਹੈ, ਜਿੰਨੇ ਵੀ ਬਾਗੀ ਲੀਡਰ ਸੀਗੇ, ਬਾਗੀ ਐਮਐਲਏ ਸੀਗੇ, ਸਾਰਿਆਂ ਦੀ ਸਟ੍ਰੈਟਜੀ ਹੈ ਕਿ ਖਹਿਰਾ ਇਕੱਲੇ ਅਸਤੀਫਾ ਦੇਣਗੇ, ਪਾਰਟੀ ਨੂੰ ਤੁਸੀਂ ਸਪੋਰਟ ਕਰੋਗੇ, ਇਦਾਂ ਹੀ ਹੈ?
ਨਹੀਂ, ਹਜੇ ਨਹੀਂ। ਹਜੇ ਤਾਂ ਇਹ ਹੈ ਵੀ ਅਸੀਂ ਇਹ ਸੋਚਦੇ ਹਾਂ ਵੀ ਅਕਾਲੀ ਦਲ ਦੇ ਸੁਖਬੀਰ ਬਾਦਲ ਨੂੰ ਐਲਓਪੀ ਦਾ ਨੇਤਾ ਨਹੀਂ ਬਣਨ ਦੇਣਾ, ਤੇ ਜੇ ਆਮ ਆਦਮੀ ਪਾਰਟੀ ਉਹਨੂੰ ਬਣਾਉਣਾ ਚਾਹੁੰਦੀ ਹੈ ਫਿਰ ਬਣਾ ਲਵੇ, ਤੇ ਸਾਨੂੰ ਕੱਢ ਦੇਵੇ।
ਇਲੈਕਸ਼ਨ ਵੀ ਆ ਰਹੇ ਨਾ ਅੱਗੋਂ, 2019 ਦੀ ਇਲੈਕਸ਼ਨ ਵੀ ਲੜੇਗੀ ਪੰਜਾਬੀ ਏਕਤਾ ਪਾਰਟੀ, ਤੇ ਫਿਰ ਤੁਸੀਂ ਕਿੱਧਰ ਹੋਵੋਗੇ? ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਨੂੰ ਸਪੋਰਟ ਕਰੋਗੇ ਕਿ ਪੰਜਾਬੀ ਏਕਤਾ ਪਾਰਟੀ ਦੇ?
ਹਜੇ ਤਾਂ ਫੈਸਲਾ ਕਰਾਂਗੇ ਨਾ ਹੁਣ, ਹਜੇ ਤਾਂ ਬਾਗੀ ਸਾਨੂੰ ਕਹਿੰਦੇ ਬਾਗੀ ਜੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਵਟਾਂਦਰਾ ਕਰਾਂਗੇ, ਆਪਦੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕਰਾਂਗੇ ਤੇ ਫਿਰ ਉਹ ਤੋਂ ਬਾਅਦ ਦੇਖ ਲੈਂਦੇ ਕਿਵੇਂ ਬਣਦਾ।
ਬਲਦੇਵ ਸਿੰਘ ਜੀ, ਪਾਰਟੀ ਬਣ ਚੁੱਕੀ ਹੈ ਹੁਣ, ਅਜੇ ਵੀ ਤੁਸੀਂ ਵਿਚਾਰ ਵਟਾਂਦਰਾ ਕਰਨਾ?
ਦਿਨ ਮਾਸਟਰ ਬਲਦੇਵ ਸਿੰਘ ਇੰਨਾ ਨੀਗਾ, ਮਤਲਬ ਮੈਂ ਕਦੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਗਈ, ਕਦੇ ਕੋਈ ਮੈਂ ਸਰਵਿਸ ਦੀ ਸਰਵਿਸ ਨਹੀਂ, ਮਤਲਬ ਪਰਵਾਹ ਨਹੀਂ ਕੀਤੀ ਗਈ। ਮਾਸਟਰ ਬਲਦੇਵ ਸਿੰਘ ਜਿੱਦਣ ਆਮ ਆਦਮੀ ਪਾਰਟੀ ਛੱਡੇਗਾ ਨਾ, ਹਿੱਕ ਥਾਪੜ ਕੇ ਕਹੇਗਾ, ਜੱਜ ਸਿੰਘ ਆਓ ਯਾਰ, ਆਪਾਂ ਅੱਜ ਆਮ ਆਦਮੀ ਪਾਰਟੀ ਛੱਡਣੀ ਹੈ, ਉਹਦੇ ਨਾਲ ਹਿੱਕ ਥਾਪੜ ਕੇ ਛੱਡਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸਨ ਬਲਦੇਵ ਸਿੰਘ ਜੈਤੋ ਤੋਂ, ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ। ਸਾਰੇ ਜਿੰਨੇ ਵੀ ਬਾਗੀ ਵਿਧਾਇਕ ਨੇ ਇੱਥੇ ਸੁਖਪਾਲ ਸਿੰਘ ਖਹਿਰਾ ਦੇ ਸਣੇ, ਹਾਲਾਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਦਿੱਤੀ ਹੈ ਪਰ ਇਹਨਾਂ ਨੇ ਪਾਰਟੀ ਨਹੀਂ ਛੱਡੀ। ਸਾਰੇ ਐਮਐਲਏ ਜਿਹੜੇ ਇੱਥੇ ਪਹੁੰਚੇ ਸਨ, ਡਾਕਟਰ ਧਰਮਵੀਰ ਗਾਂਧੀ ਵੀ ਇੱਥੇ ਪਹੁੰਚੇ ਸਨ, ਭਾਵੇਂ ਕਿ ਇਹਨਾਂ ਨੇ ਸਟੇਜ ਸ਼ੇਅਰ ਨਹੀਂ ਕੀਤੀ ਹੈ, ਥੱਲੇ ਬੈਠੇ ਹੋਏ ਸਨ ਤੇ ਸਾਰੇ ਐਮਐਲਏ ਦੀ ਸਪੋਰਟ ਹੈ। ਮੰਨਿਆ ਜਾ ਰਿਹਾ ਹੈ ਕਿ ਇੱਕ ਰਣਨੀਤੀ ਦੇ ਤਹਿਤ ਇਹ ਰਣਨੀਤੀ ਬਣਾਈ ਗਈ ਸੀ ਕਿ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਕ ਨਵੀਂ ਪਾਰਟੀ ਬਣਾਉਣਗੇ, ਉਸ ਦੇ ਪ੍ਰਧਾਨ ਬਣਨਗੇ ਅਤੇ ਇਹ ਐਮਐਲਏ ਰਹਿੰਦਿਆਂ ਜੋ ਵੀ ਬਾਕੀ ਜਿਹੜੇ ਬਾਗੀ ਐਮਐਲਏ ਨੇ, ਉਹ ਉਹਨਾਂ ਨੂੰ ਉਹਨਾਂ ਦੀ ਪਾਰਟੀ ਨੂੰ ਸਪੋਰਟ ਕਰਨਗੇ ਤੇ ਮੌਕਾ ਆਉਣ ਤੇ ਇਹ ਵੀ ਰਿਜ਼ਾਈਨ ਕਰਕੇ ਜਾਂ ਫਿਰ ਜਿਵੇਂ ਵੀ ਹੋ ਸਕਿਆ ਉਹਨਾਂ ਦੀ ਪਾਰਟੀ ਦੇ ਕੈਂਡੀਡੇਟਸ ਨੂੰ ਸਪੋਰਟ ਕਰਨਗੇ। 2019 ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਪੰਜਾਬੀ ਏਕਤਾ ਪਾਰਟੀ ਜਿਹੜੀ ਸੁਖਪਾਲ ਸਿੰਘ ਖਹਿਰਾ ਨੇ ਬਣਾਈ ਹੈ, ਉਹ 13 ਦੀਆਂ 13 ਲੋਕ ਸਭਾ ਸੀਟਾਂ ਲੜੇਗੀ, ਜਿਹੜਾ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਬਣਾਇਆ ਉਸ ਦੇ ਵਿੱਚ ਰਹਿ ਕੇ। ਇਸ ਦੇ ਨਾਲ ਇਹਨਾਂ ਐਮਐਲਏ ਦੀ ਵੀ ਰਣਨੀਤੀ ਇਹ ਮੰਨੀ ਜਾ ਰਹੀ ਹੈ। ਮਾਸਟਰ ਬਲਦੇਵ ਸਿੰਘ, ਭਾਵੇਂ ਕਿ ਉਹਨਾਂ ਨੇ ਕੁਝ ਖਾਸ ਗੱਲ ਨਹੀਂ ਦੱਸੀ ਇੱਥੇ, ਪਰ ਮੰਨਿਆ ਹੀ ਜਾ ਰਿਹਾ ਹੈ ਕਿ ਸਭ ਤੋਂ ਪਹਿਲਾਂ, ਸਭ ਤੋਂ ਤਤਪਰ ਕਾਹਲੇ ਇਹ ਐਮਐਲਏ ਤੋਂ ਅਸਤੀਫਾ ਦੇਣ ਨੂੰ ਮਾਸਟਰ ਬਲਦੇਵ ਸਿੰਘ ਨੇ। ਆਉਣ ਵਾਲੀ ਭਵਿੱਖ ਦੇ ਵਿੱਚ ਇਹਨਾਂ ਦੀ ਕੀ ਰਣਨੀਤੀ ਹੋਏਗੀ, ਉਹ ਵੀ ਤੁਹਾਨੂੰ ਦਾ Punjab TV ਇਸੇ ਤਰ੍ਹਾਂ ਦੱਸਦਾ ਰਹੇਗਾ। ਤੁਸੀਂ ਬਣੇ ਰਹੋ ਦਾ Punjab TV ਦੇ ਨਾਲ।